ਨਾਰਿਆਂ ਨਾਲ ਚਲਾਏ ਗਏ ਸਿੱਖੀ ਦੇ ਸਾਂ ਕਲਾਸਾਂ ਸੰਗ ਨਿਭਾਈ ਕਰਮੀ ਹਾਰੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੀ ਸੇਵਾ ਨਹੀਂ ਕੀਤੀਆਂ। ਤੇ ਨਾਲ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ। ਵਾਹਿਗੁਰੂ। ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਜਪਿਆ ਜਪਿਆ ਕਾ ਹਰਕਾ ਸਰਬ ਸੁਖੋ। ਆਪਣੇ ਗੁਰੂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਸ ਦਾਨ, ਸਾਹੁ ਦਾਨ, ਗੁਰੂ ਦਾਨ, ਆਦਰ ਸਰਦਾਰ ਗੁਰੂ ਪੰਥ ਦੇ ਸਦਾ ਸਹਾਇ ਕਰਤਾਰ ਜੀਓ। ਨਨਕਾਣਾ ਸਾਹਿਬ ਗੁਰੂ ਜੀ ਨਾਲ ਗੁਰਦੁਆਰਿਆਂ ਨੂੰ ਧਾਮਾਂ ਨੂੰ ਪੰਜ ਸੌ ਤੋੜਿਆ ਗਿਆ। ਦੇ ਦਾਨ ਚੰਗੀ ਦਾਨ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਗੁਰੂ ਗੁਰਦੁਆਰਿਆਂ ਦੇ ਦਾਨ ਗੁਰੂ ਨੂੰ। ਪਤਿਤ ਉਧਾਰਨ ਨਾਮ ਤੇਰਾ ਅੰਤਰਜਾਮੀ, ਨਾਨਕ ਕੇ ਸੁਆਮੀ ਸਰਬੱਤ ਪੂਰਨ ਠਾਕੁਰ ਮੇਰਾ। ਕੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾ।
ਸਰ ਮੈਂ ਆ ਫੜ ਲਈ, ਇੱਕ ਮਿੰਟ ਮੈਂ ਫੜਦਾ। ਚੱਲਦਾ ਵਾ।
ਪ੍ਰੈਸ ਚੱਲ ਫੜ ਲਾ, ਫੜ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੈਣੀ ਬੜਿੰਗਾ, ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ ਵਿਖੇ ਗੁਰਦੁਆਰਾ ਸਿੱਧਸਰ ਡੇਰਾ ਸਾਹਿਬ ਬਾਰ੍ਹਵਾਂ ਫਰੀ ਮੈਡੀਕਲ ਚੈੱਕਅਪ ਕੈਂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਰੰਪਾਰ ਕਿਰਪਾ, ਰਹਿਮਤ, ਬਖਸ਼ਿਸ਼ ਦੇ ਸਦਕਾ ਨਗਰ ਨਿਵਾਸੀ, ਐਨ ਆਰ ਆਈ ਵੀਰ, ਨਗਰ ਪੰਚਾਇਤ ਅਤੇ ਸਰਦਾਰ ਪ੍ਰਿਤਪਾਲ ਸਿੰਘ ਜੀ ਪਾਲ ਸੇਖੋਂ ਕੈਲਗਰੀ ਕੈਨੇਡਾ ਵਾਲਿਆਂ ਦੇ ਉਪਰਾਲੇ ਸਦਕਾ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਬਹੁਤ ਹੀ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਅਕੈਡਮੀ ਭੈਣੀ ਬੜਿੰਗਾ ਵਾਲਿਆਂ ਨੇ ਕੀਤਾ।
ਅਤੇ ਇਸ ਕੈਂਪ ਦੇ ਵਿੱਚ ਸ਼ੰਕਰਾ ਆਈ ਕੇਅਰ ਹਸਪਤਾਲ ਤੋਂ ਮਾਹਿਰ ਡਾਕਟਰਾਂ ਦੀ ਟੀਮ ਚੈੱਕਅਪ ਕਰਨ ਵਾਸਤੇ ਕੈਂਪ ਦੇ ਵਿੱਚ ਪਹੁੰਚੀ ਤੇ ਇਸ ਕੈਂਪ ਦੌਰਾਨ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਗਈਆਂ, ਐਨਕਾਂ ਵੰਡੀਆਂ ਗਈਆਂ ਅਤੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਹਨ, ਉਹਨਾਂ ਮਰੀਜ਼ਾਂ ਨੂੰ ਜੋ ਆਪਰੇਸ਼ਨ ਹੈ ਉਹਨਾਂ ਦੇ, ਉਹ ਵੀ ਫ੍ਰੀ ਕੀਤੇ ਜਾਣਗੇ ਮੰਗਲਵਾਰ ਨੂੰ। ਇਸ ਅੱਜ ਦੇ ਅੱਖਾਂ ਦੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਕੁੱਲ ਇੱਕ ਸੌ ਸੱਤਰ ਮਰੀਜ਼ਾਂ ਨੇ ਭਾਗ ਲਿਆ। ਜਿਹੜੀ ਓ ਪੀ ਡੀ ਹੋਈ ਉਹ ਇੱਕ ਸੌ ਸੱਤਰ ਸੀ ਅਤੇ ਉਹਨਾਂ ਦੇ ਵਿੱਚੋਂ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਦਿੱਤੀਆਂ ਗਈਆਂ, ਦਵਾਈਆਂ ਦਿੱਤੀਆਂ ਗਈਆਂ ਅਤੇ ਕੁਝ ਕੁ ਮਰੀਜ਼ ਨੇ ਜਿਨ੍ਹਾਂ ਦੇ ਆਪਰੇਸ਼ਨ ਕੀਤੇ ਜਾਣਗੇ ਮੰਗਲਵਾਰ ਨੂੰ। ਅਤੇ ਬਹੁਤ ਹੀ ਵੱਧ ਚੜ੍ਹ ਕੇ ਸੇਵਾਦਾਰਾਂ ਨੇ ਸੇਵਾ ਕੀਤੀ। ਸਮੁੱਚੀ ਟੀਮ ਨੇ ਬੜੇ ਵਧੀਆ ਤਰੀਕੇ ਦੇ ਨਾਲ ਅੱਖਾਂ ਦਾ ਚੈੱਕਅਪ ਕੀਤਾ ਅਤੇ ਲੋੜਵੰਦਾਂ ਨੂੰ ਦਵਾਈਆਂ ਅਤੇ ਐਨਕਾਂ ਵੰਡੀਆਂ। ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਲੰਗਰਾਂ ਦੇ ਵਿੱਚ ਸੇਵਾ ਕੀਤੀ। ਹੋਰ ਵੀ ਜੋ ਸੇਵਾਵਾਂ ਸਨ, ਉਹ ਸਾਰੀਆਂ ਸੇਵਾਵਾਂ ਨਿਭਾਈਆਂ। ਡਾਕਟਰਾਂ ਦੀ ਟੀਮ ਨੇ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ। ਇਹ ਕੈਂਪ ਅੱਜ ਸਵੇਰੇ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ ਨਿਰੰਤਰ ਚੱਲਿਆ ਅਤੇ ਲੋੜਵੰਦ ਮਰੀਜ਼ਾਂ ਨੇ ਵੱਧ ਤੋਂ ਵੱਧ ਇਸ ਕੈਂਪ ਦਾ ਲਾਭ ਉਠਾਇਆ, ਜੋ ਕਿ ਹਰ ਸਾਲ ਹੀ ਵੀਰਪਾਲ ਸੇਖੋਂ ਕੈਲਗਰੀ ਕੈਨੇਡਾ ਵਾਲਿਆਂ ਦੇ ਉਪਰਾਲੇ ਸਦਕਾ ਪਿੰਡ ਭੈਣੀ ਬੜਿੰਗਾਂ ਦੇ ਵਿੱਚ ਇਹ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਂਦਾ ਹੈ ਅਤੇ ਆਲੇ ਦੁਆਲਿਆਂ ਦੇ ਜਿੰਨੇ ਵੀ ਨਗਰਾਂ ਦੇ ਮਰੀਜ਼ ਹਨ, ਉਹ ਆ ਕੇ ਇੱਥੇ ਲਾਹਾ ਪ੍ਰਾਪਤ ਕਰਦੇ ਨੇ। ਆਲੇ ਦੁਆਲੇ ਨਗਰਾਂ ਦੇ ਵਿੱਚੋਂ ਕਾਫੀ ਸੰਗਤਾਂ ਪਹੁੰਚੀਆਂ, ਜਿਨ੍ਹਾਂ ਨੇ ਆਪਣਾ ਚੈੱਕਅਪ ਕਰਾਇਆ, ਦਵਾਈਆਂ ਲੈਤੀਆਂ, ਐਨਕਾਂ ਲੈਤੀਆਂ ਅਤੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ। ਤਿੰਨ ਤਰੀਕ ਦਿਨ ਐਤਵਾਰ ਨੂੰ ਗਲੋਬਲ ਹਾਰਟ ਹਸਪਤਾਲ ਲੁਧਿਆਣਾ ਤੋਂ ਹਾਰਟ ਦੇ ਮਾਹਰ ਡਾਕਟਰ ਬ੍ਰਜੇਸ਼ ਕੁਮਾਰ ਬਾਂਦਨ, M B B S, M D, D M, ਜਿਹੜੇ ਹਾਰਟ ਦੇ ਮਾਹਰ ਨੇ, ਇਹ ਡਾਕਟਰ ਤਿੰਨ ਤਰੀਕ ਦਿਨ ਐਤਵਾਰ ਨੂੰ ਪਹੁੰਚ ਰਹੇ ਨੇ। ਦਿਮਾਗੀ ਬਿਮਾਰੀਆਂ ਦੇ ਮਾਹਰ doctor doctor Sarov Agarwal M B B S M D D M, ਜਿਹੜੇ ਦਿਮਾਗੀ ਰੋਗਾਂ ਦੇ ਮਾਹਿਰ ਨੇ, ਇਹ ਡਾਕਟਰਾਂ ਦੀ ਟੀਮ ਪਹੁੰਚ ਰਹੀ ਹੈ। ਅਧਰੰਗ ਦੇ ਰੋਗਾਂ ਦੇ ਮਾਹਰ ਡਾਕਟਰਾਂ ਦੀ ਟੀਮ ਜਿਹੜੀ ਤਿੰਨ ਤਰੀਕ ਦਿਨ ਐਤਵਾਰ ਨੂੰ ਪਹੁੰਚੇਗੀ। ਉਹ ਵੀ ਜਿੰਨੀਆਂ ਸੰਗਤਾਂ ਵੀਡੀਓ ਦੇਖ ਰਹੀਆਂ ਨੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋੜਵੰਦ ਮਰੀਜ਼ਾਂ ਤੱਕ, ਆਲੇ ਦੁਆਲੇ ਇਲਾਕਿਆਂ ਦੇ ਤੱਕ ਪਹੁੰਚ ਸਕੇ ਅਤੇ ਉਹ ਪਹੁੰਚ ਕੇ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਸਕਣ। ਭੈਣਾਂ ਬੀਬੀਆਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਗੁਰੂ ਕੇ ਲੰਗਰ ਆਈਆਂ ਸੰਗਤਾਂ ਵਾਸਤੇ, ਮਰੀਜ਼ਾਂ ਵਾਸਤੇ, ਡਾਕਟਰ ਸਾਹਿਬਾਨ ਵਾਸਤੇ ਤਿਆਰ ਕੀਤੇ ਨੇ। ਸਾਰੀਆਂ ਹੀ ਭੈਣਾਂ ਬੀਬੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਸਮੁੱਚੀ ਟੀਮ ਵੱਲੋਂ, ਜੋ ਭੈਣਾਂ ਅਤੇ ਬੀਬੀਆਂ ਨੇ ਗੁਰੂ ਕੇ ਲੰਗਰ ਤਿਆਰ ਕਰਕੇ ਸੰਗਤਾਂ ਵਾਸਤੇ ਛਕਾਏ ਨੇ। ਅਤੇ ਕੱਲ੍ਹ ਨੂੰ ਜਾਣੀ ਕਿ ਤਿੰਨ ਤਰੀਕ ਦਿਨ ਐਤਵਾਰ ਨੂੰ ਜਿਹੜਾ ਕੈਂਪ ਆ, ਗਲੋਬਲ ਹਾਰਟ ਹਸਪਤਾਲ ਲੁਧਿਆਣਾ ਤੋਂ ਹਾਰਟ ਦੇ ਮਾਹਰ, ਦਿਮਾਗੀ ਬਿਮਾਰੀਆਂ ਅਤੇ ਅਧਰੰਗ ਦੇ ਰੋਗਾਂ ਦੇ ਮਾਹਰ ਡਾਕਟਰਾਂ ਦੀ ਟੀਮ ਚੈੱਕਅਪ ਕਰਨ ਦੇ ਲਈ ਪਹੁੰਚ ਰਹੀ ਹੈ। ਉਸ ਦੇ ਲਈ ਵੱਧ ਤੋਂ ਵੱਧ ਲੋੜਵੰਦ ਮਰੀਜ਼ ਆ ਕੇ ਲਾਭ ਉਠਾਉਣ ਦੀ ਕਿਰਪਾਲਤਾ ਕਰਿਓ। ਵਧੇਰੇ ਜਾਣਕਾਰੀ ਲਈ ਤੁਸੀਂ ਉਨਾਸੀ ਅੱਠ ਸੱਠ ਛੱਬੀ ਚਾਰ ਛੱਬੀ, ਬਾਹਠ ਅੱਠ ਸੌ ਸੱਤ, ਜ਼ੀਰੋ ਬਾਹਠ ਅਠਾਹਠ 'ਤੇ ਵੀ ਕੰਨੈਕਟ ਕਰ ਸਕਦੇ ਹੋ। ਸੋ ਐਨ ਆਰ ਆਈ ਵੀਰਾਂ ਦਾ, ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਸਮੁੱਚਾ ਜੋ ਉਪਰਾਲਾ ਹੈ ਸਰਦਾਰ ਪ੍ਰਿਤਪਾਲ ਸਿੰਘ ਜੀ ਪਾਲ ਸੇਖੋਂ ਕੈਲਗਰੀ ਕੈਨੇਡਾ, ਉਹਨਾਂ ਦੇ ਉਪਰਾਲੇ ਸਦਕਾ ਹੀ ਇਹ ਕੈਂਪ ਨਗਰ ਦੇ ਵਿੱਚ ਹਰ ਸਾਲ ਲਗਾਏ ਜਾਂਦੇ ਨੇ ਅਤੇ ਸਾਰੇ ਵੀਰ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ। ਸਾਰੇ ਨੌਜਵਾਨ ਵੀਰਾਂ ਦਾ, ਜਿੰਨੀਆਂ ਵੀ ਸੰਗਤਾਂ ਅੱਜ ਪਹੁੰਚੀਆਂ, ਉਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਪਾਤਸ਼ਾਹ ਇਸੇ ਤਰ੍ਹਾਂ ਹੀ ਆਪਣੇ ਸਾਰਿਆਂ ਤੋਂ ਸੇਵਾ ਲੈਂਦੇ ਰਹਿਣ, ਕਿਉਂਕਿ ਮਨੁੱਖਤਾ ਦੀ ਜਿਹੜੀ ਸੇਵਾ ਸਭ ਤੋਂ ਵੱਡੀ ਸੇਵਾ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਕੱਲ੍ਹ ਦੀਆਂ ਜੋ ਸੇਵਾਵਾਂ ਰਹਿੰਦੀਆਂ ਨੇ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਸਹਿਯੋਗ ਕਰਨ ਦੀ ਸਾਰੀਆਂ ਸੰਗਤਾਂ ਨੇ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਦ ਤੂੰ ਲੈ ਕੇ ਆਉਣੀ ਸੀ ਘਰੋਂ, ਚੁੱਪ ਕਰਕੇ ਤੁਰਿਆ।
ਮੈਂ ਤਾਂ ਦੋ ਮਿੰਟ ਲਿਆ ਦਵਾਈ।